ਬਾਰਾਂ ਵਜੇ ਹੋਇਆ, ਦੇਗ ਬਣਾ ਲਓ ਆਰੰਭ ਕਰਨ ਤੋਂ ਪਹਿਲੇ। ਉਹਨੂੰ ਹੋਟ ਕੇਸ ਕਹਿੰਦੇ ਜਿਹਦੇ 'ਚ ਗਰਮ ਰਹਿੰਦੀ ਜੀ ਹੈ, ਉਹਦੇ 'ਚ ਰੱਖ ਲਓ। ਹੁਣ ਜਦੋਂ ਪੰਜ ਜਪਜੀ ਸਾਹਿਬ ਹੋ ਗਏ, ਦੋ ਚੌਪਈ ਸਾਹਿਬ ਹੋ ਗਿਆ, ਆਨੰਦ ਸਾਹਿਬ ਹੋ ਗਿਆ, ਸੁਖਮਨੀ ਸਾਹਿਬ ਹੋ ਗਿਆ। ਹੁਣ ਆਨੰਦ ਸਾਹਿਬ ਜਦੋਂ ਸ਼ੁਰੂ ਹੋਇਆ ਨਾ, ਉਹ ਹੋਟ ਕੇਸ ਖੋਲ ਕੇ ਕਿਰਪਾਨ ਭੇਟ ਕਰਕੇ ਮੂੰਹ 'ਚ ਆਨੰਦ ਸਾਹਿਬ ਪੜ੍ਹੀ ਬਰਾਬਰ ਤੇ ਕਿਰਪਾਨ ਭੇਟ ਕਰਕੇ ਥਾਲੀ 'ਚ ਪੰਜ ਪਿਆਰਿਆਂ ਦਾ ਕੱਢੋ, ਸਤਿਗੁਰ ਦਾ ਹਿੱਸਾ ਕੱਢੋ, ਉੱਤੇ ਸੁੱਚਾ ਰੁਮਾਲਾ ਪਾ ਦਿਓ। ਹੁਣ ਜਿਵੇਂ ਉੱਥੇ ਅਰਦਾਸ ਹੋ ਰਹੀ, ਸ਼ਹੀਦਾਂ ਤੇ ਖੜੇ ਹੋ ਜਾਓ, ਆਨੰਦ ਸਾਹਿਬ ਪੜ੍ਹ, ਹੁਕਮਨਾਮਾ ਸੁਣੋ, ਅਰਦਾਸ ਵਿੱਚ ਬੋਲਦੇ ਹੋ, ਬਾਬਾ ਜੀ ਦੇਗ ਆ ਜਾਏ। ਜੇ ਘਰਾਂ 'ਚ ਕੱਟਣਾ ਹੋਵੇ, ਜਿਹੜਾ ਜਿਵੇਂ ਕੱਟਦਾ ਚਰਨ ਧੋ ਧੋ ਕੇ ਪੀ ਲਈਏ, ਪਰ ਇੰਜ ਕੱਟੋਗੇ ਨਾ ਵੀ ਬਾਬਾ ਜੀ ਦਾ ਸੁੱਚੀ ਚੱਦਰ ਤੇ ਆਸਣ ਲਾ ਕੇ, ਆਪ ਸੁੱਚੀ ਜਗ੍ਹਾ ਬਹਿ ਕੇ, ਜੋਤ ਜਗਾ ਕੇ, ਦੇਗ ਬਣਾ ਕੇ, ਜ਼ਮੀਨ ਅਸਮਾਨ ਦਾ ਫਰਕ ਹੈ। ਜਿਵੇਂ ਇੱਥੇ ਹਾਜ਼ਰੀ ਲੱਗ ਰਹੀ ਹੋਏਗੀ, ਇੱਥੋਂ ਦੀ ਹਾਜ਼ਰੀ ਦੀ ਬਖਸ਼ਿਸ਼ ਤੁਹਾਡੇ ਘਰ ਪਹੁੰਚ ਰਹੀ ਹੋਏਗੀ, ਉੱਥੇ ਪਹੁੰਚ ਰਹੀ ਹੋਏਗੀ।
ਸਤਿ ਸ੍ਰੀ ਅਕਾਲ।